ਖਬਰ ਹੁਸ਼ਿਆਰਪੁਰ ਦੇ ਤਲਵਾੜਾ ਦੇ ਪਿੰਡ ਸਾਨਪੁਰ ਤੋਂ ਸਾਹਮਣੇ ਆਈ ਜਿੱਥੇ ਕਿ ਇੱਕ ਪ੍ਰੇਮੀ ਜੋੜੇ ਨੂੰ ਪ੍ਰੇਮ ਵਿਆਹ ਕਰਾਉਣਾ ਮਹਿੰਗਾ ਪੈ ਜਾਂਦਾ ਜਦੋਂ ਕੂੜੀ ਦੇ ਪਿਤਾ ਦੇ ਵੱਲੋਂ ਆਪਣੀ ਧੀ ਦੇ ਸਹੁਰੇ ਘਰ ਦਾਖਲ ਹੋ ਕੇ ਆਪਣੇ ਜਿਵਾਈ ਆਪਣੀ ਧੀ ਤੇ ਬਾਕੀ ਪਰਿਵਾਰਕ ਮੈਂਬਰਾਂ ਤੇ ਹਮਲਾ ਕੀਤਾ ਜਾਂਦਾ ਇਹ ਇਲਜ਼ਾਮ ਜਿਹੜੇ ਨੇ ਪ੍ਰੇਮੀ ਜੋੜੇ ਦੇ ਵੱਲੋਂ ਲਗਾਏ ਗਏ ਨੇ ਜਿਨ੍ਹਾਂ ਦੇ ਵੱਲੋਂ ਵਿਆਹ ਕਰਾਇਆ ਗਿਆ ਘਰੋਂ ਭੱਜ ਕੇ ਕੁੜੀ ਨੇ ਪ੍ਰੇਮ ਵਿਆਹ ਕਰਾਇਆ ਉਸ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਆ ਜਾਂਦੀ ਹੈ ਆਪਣੇ ਪਤੀ ਦੇ ਨਾਲ ਆ ਜਾਂਦੀ ਹੈ ਉਸ ਤੋਂ ਬਾਅਦ ਜੋ ਲੜਕੇ ਦਾ ਇਲਜ਼ਾਮ ਆ ਜੋ ਪ੍ਰੇਮੀ ਜੋੜੇ ਦਾ ਇਲਜ਼ਾਮ ਹੈ ਕਿ ਉਹਨਾਂ ਦਾ ਪਿਤਾ ਕੁੜੀ ਦਾ ਪਿਤਾ ਜਿਹੜਾ ਉਹ ਆਪਣੀ ਪਛਾਣ ਬਦਲ ਕੇ ਉਹਨਾਂ ਦੇ ਘਰ ਦਾਖਲ ਹੁੰਦਾ ਉਸ ਤੋਂ ਬਾਅਦ ਅਚਾਨਕ ਉਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਜਿਸ ਤੋਂ ਬਾਅਦ ਕਈ ਜਾਣੇ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਤਾਂ ਇਹ ਇਲਜ਼ਾਮ ਨੇ ਜੋ ਪ੍ਰੇਮੀ ਜੋੜੇ ਦੇ ਵੱਲ ਲਗਾਏ ਗਏ ਨੇ ਉਸ ਕੁੜੀ ਦੇ ਵੱਲ ਲਗਾਏ ਗਏ ਨੇ ਜਿਸ ਨੇ ਪ੍ਰੇਮ ਵਿਆਹ ਕਰਵਾਇਆ ਕਰੋ ਭੱਜ ਕੇ ਜੋ ਹੈ ਉਹ ਵਿਆਹ ਕਰਵਾਇਆ ਸੀਗਾ ਤਾਂ ਇਹ ਪੂਰੀ ਘਟਨਾ ਜੋ ਸਾਹਮਣੇ ਆਈਏ ਤੋਂ ਉਹਨਾਂ ਦੇ ਬਿਆਨ ਸਾਹਮਣੇ ਆਏ ਹਾਲਾਂਕਿ ਦੂਜਾ ਪੱਖ ਜਿਹੜਾ ਹੈਗਾ ਅਜੇ ਸਾਹਮਣੇ ਨਹੀਂ ਆਇਆ ਕੁੜੀ ਦਾ ਜੋ ਪਿਤਾ ਉਸ ਦਾ ਕੋਈ ਪੱਖ ਅਜੇ ਸਾਹਮਣੇ ਨਹੀਂ ਆਇਆ ਪਰ ਇਲਜ਼ਾਮ ਜਿਹੜੇ ਨੇ ਪ੍ਰੇਮੀ ਜੋੜੇ ਦੇ ਵੱਲੋਂ ਲਗਾਏ ਗਏ ਨੇ ਤਾਂ ਲਗਾਤਾਰ ਕਈ ਵਾਰ ਜਈਏ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜਦੋਂ ਪ੍ਰੇਮ ਵਿਆਹ ਕਰਵਾ ਲਿਆ ਜਾਂਦਾ ਤਾਂ ਕਈ ਵਾਰ ਮਨਜ਼ੂਰ ਨਹੀਂ ਕਰਦੇ ਕਈ ਵਾਰ ਮੁੰਡੇ ਵਾਲੇ ਦਾ ਪਰਿਵਾਰ ਮਨਜ਼ੂਰ ਨਹੀਂ ਕਰਦਾ ਉਸ ਨੂੰ ਕਈ ਵਾਰ ਧੀ ਵਾਲਿਆਂ ਦਾ ਕੁੜੀ ਵਾਲਿਆਂ ਦਾ ਪਰਿਵਾਰ ਮਨਜ਼ੂਰ ਨਹੀਂ ਕਰਦਾ ਤਾਂ ਉਸ ਤੋਂ ਬਾਅਦ ਕਈ ਵਾਰ ਲੜਾਈ ਝਗੜੇ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਤਾਂ ਜੈ ਇੱਕ ਮਾਮਲਾ ਹੁਸ਼ਿਆਰਪੁਰ ਦੇ ਤਲਵਾੜਾ ਦੇ ਪਿੰਸਾਨਪੁਰ ਤੋਂ ਸਾਹਮਣੇ ਜਿੱਥੇ ਕਿ ਪ੍ਰੇਮ ਵਿਆਹ ਕਰਵਾਇਆ ਸੀ ਪਰ ਉਹ ਪ੍ਰੇਮ ਵਿਆਹ ਤੋਂ ਬਾਅਦ ਕਿਸ ਤਰ੍ਹਾਂ ਜੋ ਝਗੜਾ ਹੁੰਦਾ ਉਹ ਤੁਹਾਨੂੰ ਅਸੀਂ ਸਾਰੀ ਖਬਰ ਦੱਸਦੀ ਹੈ ਇਲਜ਼ਾਮ ਪ੍ਰੇਮੀ ਜਣੇ ਦੇ ਵੱਲੋਂ ਲਗਾਏ ਗਏ ਨੇ ਕੁੜੀ ਦੇ ਆਪਣੇ ਪਿਤਾ ਦੇ ਇੰਤਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਪਰਿਵਾਰ ਤੇ ਸਾਰੇ ਪਰਿਵਾਰ ਤੇ ਹਮਲਾ ਕੀਤਾ ਗਿਆ ਉਸਦੇ ਪਤੀ ਤੇ ਹਮਲਾ ਕੀਤਾ ਗਿਆ ਹਾਂਜੀ ਕੁੜੀ ਦਾ ਕੀ ਨਾਮ ਤੁਹਾਡਾ ਦੀਪਕਾ ਸ਼ਰਮਾ ਤੇ ਤੋ ਟੋਟਲ ਇਹ ਜਿਹੜੀ ਬਰਬਾਦ ਹੋਈ ਹੈ ਕਿੱਦਾਂ ਹੋਈ ਉਹ ਕਿੱਥੋਂ ਸ਼ੁਰੂਆਤ ਹੋਈ ਸੀ ਸਰ ਮੈਂ ਨਾ ਮੈਂ ਤੇ ਮੇਰੇ ਹਸਬੰਦ ਅਮਰਦੀਪ ਸਿੰਘ ਅਸੀਂ 17 ਤਰੀਕ ਨੂੰ ਨਾ ਕੋਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ ਕਿਹੜੀ ਜਗ੍ਹਾ ਤੋਂ ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਅਸੀਂ ਦੋ ਤਿੰਨ ਦਿਨ ਬਾਹਰ ਹੀ ਰਹੇ ਸੀਗੇ ਤੇ ਮੈਰਿਜ ਤੇ ਸਾਡੇ ਨਾਲ ਮੰਮੀ ਡੈਡੀ ਗਏ ਸੀਗੇ ਮੇਰੇ ਹਸਬੰਦ ਦੇ ਮੰਮੀ ਡੈਡੀ ਪੇਰੈਂਟਸ ਤੇ ਉਸ ਤੋਂ ਬਾਅਦ ਆਪਾਂ ਦੋ ਤਿੰਨ ਦਿਨ ਬਾਹਰ ਹੀ ਰਹੇ ਸੀਗੇ ਤੇ ਫਿਰ ਆਪਾਂ 22 ਤਰੀਕ ਨੂੰ ਆਏ ਸੀਗੇ ਘਰੇ ਵਾਪਸ ਤੇ ਉਸ ਤੋਂ 2 ਦਿਨ ਬਾਅਦ ਮੇਰੇ ਹਸਬੰਦ ਕੰਮ ਤੇ ਗਏ ਸੀਗੇ ਤੇ ਮੈਂ ਤੇ ਮੇਰੇ ਛੋਟੇ ਦੀਦੀ 99 ਦੇ ਤੇ ਇੱਕ ਵੱਡੇ ਨਨਾਨਾ ਉਹ ਆਏ ਉਹ ਘਰੇ ਆਏ ਹੋਏ ਸੀ ਤੇ ਉਹਨਾਂ ਦੀ 2-3 ਸਾਲ ਦੀ ਬੱਚੀ ਵੀ ਹੈਗੀ ਹੈ ਤੇ ਉਹ ਪ੍ਰੈਜੈਂਟ ਵੀ ਹੈਗੇ ਆ ਆਹ ਤਿੰਨ ਜਣੇ ਘਰੇ ਸੀਗੇ ਤੇ ਮੇਰੇ ਫਾਦਰ ਫਾਦਰ ਆਏ ਸੀਗੇ ਘਰ ਤੇ ਮੈਨੂੰ ਨਹੀਂ ਸੀ ਪਤਾ ਮੈਂ ਅੰਦਰਲੇ ਰੂਮ ਸੀਗੀ ਮੇਰੀ ਛੋਟੇ ਦੀਦੀ ਜਿਹੜੇ ਉਹਨਾਂ ਨੇ ਦਰਵਾਜ਼ਾ ਖੋਲਿਆ ਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ ਉਹਦਾ ਝੂਠ ਬੋਲ ਕੇ ਅੰਦਰ ਆਏ ਸੀ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ ਉਹਨਾਂ ਨੇ ਇੱਕ ਫਾਈਲ ਵੀ ਫੜੀ ਹੋਈ ਸੀ ਉਹ ਚ ਸਾਨੂੰ ਨਹੀਂ ਪਤਾ ਉਦਾਂ ਤੇ ਉਹ ਮੇਰੇ ਫਾਦਰ ਲੱਗਦੇ ਆ ਬਟ ਮਤਲਬ ਸੋਤੇਲੇ ਫਾਦਰ ਹਨ ਵੀਰੇ ਹਾਂਜੀ ਮੈਨੂੰ ਮਤਲਬ ਸੈਕੰਡ ਮੈਰਿਜ ਹੋਈ ਹੈ ਮੇਰੀ ਮੰਮੀ ਨਾਲ ਉਹਨਾਂ ਦੀ ਠੀਕ ਹੈ ਤੇ ਉਸ ਤੋਂ ਬਾਅਦ ਮੇਰੇ ਦੀਦੀ ਨੇ ਕੁੰਡਾ ਖੋਲਿਆ ਉਹਨਾਂ ਨੂੰ ਅੰਦਰ ਬਿਠਾਇਆ ਉਹਨਾਂ ਦੇ ਹੱਥ 'ਚ ਇੱਕ ਫਾਈਲ ਸੀਗੀ ਸਾਨੂੰ ਨਹੀਂ ਪਤਾ ਉਹ 'ਚ ਕਿਹੜੇ ਕਾਗਜ਼ ਸੀਗੇ ਪਰ ਉਹਨਾਂ ਨੇ ਇੰਨਾ ਕਿਹਾ ਕਿ ਕੋਰਟ ਵੱਲੋਂ ਆਇਆ ਮੈਂ ਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ ਮੈਂ ਅੰਦਰ ਹੀ ਰੂੰਚੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ ਮੈਂ ਪਛਾਣਿਆ ਤੇ ਫਿਰ ਮੈਂ ਆਪਣੇ ਹਸਬੰਦ ਨੂੰ ਫੋਨ ਕੀਤਾ ਉਹ ਥੋੜੀ ਦੂਰ ਤੇ ਕੰਮ ਕਰਦੇ ਉਹ ਆਗੇ ਸੀਗੇ ਘਰ ਦੋ ਤਿੰਨ ਮਿੰਟ ਚ ਤੇ ਮੇਰੇ ਜਿਹੜੇ ਵੱਡੇ ਦੀਦੀ ਐ ਉਹਨਾਂ ਪੇਰੈਂਟਸ ਨੂੰ ਫੋਨ ਕਰਨ ਲੱਗੇ ਕਿ ਘਰ ਕੋਈ ਘਰੇ ਕੋਈ ਆਇਆ ਤੁਸੀਂ ਆਜੋ ਤੇ ਜਿੱਦਾਂ ਹੀ ਉਹ ਉੱਠੇ ਫੋਨ ਕਰਨ ਨੂੰ ਉਹਨਾਂ ਨੇ ਉਹਨੂੰ ੱਤਕਾ ਮਾਰਿਆ ਜ਼ੋਰ ਦੀ ਉਹਦਾ ਵੀ ਉਹ ਪ੍ਰੈਗਨੈਂਟ ਵੀ ਹੈਗੀ ਤਾਂ ਉਹਨਾਂ ਨੂੰ ੱਤਕਾ ਮਾਰਿਆ ਉਹਨ ਕੋ ਦੋ ਤਿੰਨ ਸਾਲ ਦੀ ਬੱਚੀ ਵੀ ਹੈਗੀ ਐ ਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੰਦ ਆਏ ਉਹਨਾਂ ਨੇ ਮਾਰਕੁੱਟ ਕਰਨੀ ਸ਼ੁਰੂ ਕਰਤੀ ਉਹ ਫੇ ਮੇਰੇ ਹਸਬੰਦ ਲੱਗੇ ਹੋਏ ਮੇਰੀ ਪਿੱਠ ਤੇ ਲੱਗੇ ਹੋਏ ਟਾਂਕੇ ਤੇ ਉਹਨਾਂ ਦੇ ਹੱਥ ਤੇ ਫੇ ਜਦੋਂ ਉਹਨਾਂ ਨੂੰ ਮਾਰਨ ਲੱਗੇ ਤੇ ਮੇਰੇ ਛੋਟੇ ਦੀਦੀ ਅੱਗੇ ਹੋਏ ਤੇ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਉਸ ਤੋਂ ਬਾਅਦ ਸੀ ਬੜੀ ਮੁਸ਼ਕਿਲ ਨਾ ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ ਫੇਰ ਵੀ ਅਸੀਂ ਘਰੋਂ ਬਾਹਰ ਨਿਕਲੇ ਅਸੀਂ ਬਾਹਰ ਕੁੰਡਾ ਲਾਇਆ ਤੇ ਫੇਰ ਉਹ ਜਦੋਂ ਆਪਾਂ ਦੌੜਨ ਲੱਗੇ ਨਾ ਪਹਿਲੇ ਦੀਦੀ ਹੁਣ ਤਾਂ ਅਸੀਂ ਬਾਹਰ ਕੱਢਤਾ ਸੀਗਾ ਪਰ ਜਦੋਂ ਅਸੀਂ ਬਾਹਰ ਨੂੰ ਆਏ ਤੇ ਅਸੀਂ ਬਾਹਰ ਕੁੰਡਾ ਲਾਇਆ ਉਸ ਤੋਂ ਬਾਅਦ ਵੀ ਉਹ ਕੋਠੇ ਤੇ ਚੜ੍ਹ ਕੇ ਉਹਨਾਂ ਨੇ ਏਡੀ ਉੱਚੀ ਦੀਵਾਰ ਤੇ ਛਾਲ ਉਤ ਛਾਲ ਮਾਰੀ ਥੱਲੇ ਉਹਦੇ ਨੂੰ ਸਾਡੇ ਤੇ ਉਹਨਾਂ ਨੇ ਇੰਨੀ 피ਤੀ ਹੋ ਸੀ ਨਾ ਜਦੋਂ ਉਹਨਾਂ ਨੇ ਦੀਵਾਰ ਤੇ ਛਾਲ ਮਾਰੀ ਨਾ ਉਹਨਾਂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗੀ ਮਤਲਬ बेहोश ਹੋ ਕੇ ਜਦੋਂ ਬੰਦਾ ਡਿੱਗ ਜਾਂਦਾ ਨਾ ਉਦਾਂ ਸੀਗਾ ਉਹਨਾਂ ਚ ਉੱਠਣ ਦੀ ਖੁਦ ਨਾ ਹਿੰਮਤ ਵੀ ਨਹੀਂ ਸੀਗੀ ਤੇ ਉਸ ਤੋਂ ਬਾਅਦ ਉੱਥੇ ਐਮਸੀਬੀ ਆਏ ਸੀਗੇ ਸਾਡੇ ਉਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਫੜ ਕੇ ਰੱਖਿਓ ਅਸੀਂ ਹਸਪੀਟਲ ਆ ਕੇ ਤੇ ਪਟੀਆਂ ਵਗੈਰਾ ਕਰਵਾਈਆਂ ਤੇ ਅਸੀਂ ਥਾਣੇ ਵੀ ਰਿਪੋਰਟ ਦਿੱਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਐਮਸੀਬੀ ਨੇ ਜਿਹੜਾ ਆ ਉਹ ਵਿਅਕਤੀ ਨੂੰ ਭਜਾ ਦਿੱਤਾ ਮੁੜ ਕੇ ਕਿੱਥੇ ਹੈ ਵਿਅਕਤੀ ਉਹ ਪਤਾ ਕੁਝ ਹੂੰ ਤਾਂ ਕਹਿੰਦੇ ਵੀ ਪੁਲਿਸ ਸਟੇਸ਼ਨ ਐ ਪਰ ਪੱਕਾ ਨਹੀਂ ਪਤਾ। ਅੱਛਾ ਉਹ ਤੋਂ ਬਾਅਦ ਤੁਹਾਡੇ ਜਿਹੜੇ ਮਦਰ ਆ ਉਹ ਹੈਗੇ ਆ ਹਜੇ? ਨਹੀਂ ਜਿਹੜੇ ਮੇਰੀ ਰੀਅਲ ਮਦਰ ਆ ਨਾ ਉਹਨਾਂ ਨਾਲ ਦਾ ਡਿਵੋਰਸ ਹੋ ਚੁੱਕਿਆ ਐ। ਡਿਵੋਰਸ ਹੋ ਚੁੱਕਿਆ ਐ ਠੀਕ। ਹਾਂਜੀ। ਤੁਸੀਂ ਕਿੰਨੇ ਭੈਣ ਭਰਾ ਸਨ? ਦੋ ਜਨੇ। ਠੀਕ ਐ ਤੇ ਬ੍ਰਦਰ ਤੁਹਾਡੇ ਕੀ ਕਰਦੇ ਆ? ਉਹ ਮੇਰੇ ਤੋਂ 4 ਸਾਲ ਛੋਟਾ ਐ 9th ਕਲਾਸ 'ਚ ਪੜਦਾ ਐ। ਤੁਹਾਡੇ ਨਾਲ ਈਡੀ ਵੱਡੀ ਬਹਰਦआत ਕੋਈ ਐ? ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਇਨਸਾਫ ਦੀ। ਇਹਦਾ ਕੋਸ਼ਿਸ਼ ਨੂੰ ਕੀ ਹੋਣਾ ਚਾਹੀਦਾ? ਉਨ ਨੂੰ ਸਦਾ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ ਪੂਰੀ। ਹਾਂ ਜੀ। ਕੀ ਨਾਮ ਤੁਹਾਡਾ? ਅਮਰਦੀਪ ਸਿੰਘ। ਤੇ ਤੇ ਕਿਹੜਾ ਤੁਹਾਡਾ ਕਿਹੜੇ ਇਲਾਕੇ ਕਿੱਥੇ? ਸ਼ਾਨਪੁਰ ਮੋਤੋ ਤਲਵਾੜਾ। ਤਲਵਾੜਾ। ਹਾਂ ਜੀ। ਇਹ ਕਿਹੜੀ ਯਾਰ ਬਾਦਦਤ ਹੋਈ ਆ ਜਾਂ ਉਹ ਤੋਂ ਪਹਿਲੇ ਕੀ ਹੋਇਆ ਇਸ ਪਹਿਲੇ ਤੁਹਾਡੇ? ਸਰ ਆਪਾਂ 17 ਮਾਰਚ 3 17 ਮਾਰਚ ਨੂੰ ਆਪਾਂ ਸਰ ਵਿਆਹ ਕਰਾਇਆ 2025 ਨੂੰ ਕੋਟ ਮੈਰਿਜ ਕਰਾਈ ਸੀ। ਕਿਹੜੇ ਸਰਕਟ ਮੈਦਿਕ ਕਰਵਾਇਆ ਹਿਆਰਪੁਰ ਸੈਸ਼ਨ ਕੋਰਟ ਸੈਸ਼ਨਪੁਰ ਜੀ ਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹਿਆਰਪੁਰ ਫਗਵਾੜੇ ਰੋਡ ਤੇ ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ ਤੇ ਲੱਗੇ ਕੇ ਕਾਗਜ਼ ਪੇਪਰ ਤੇ ਰਿਕਰਡ ਨੂੰ ਕੋਰਟ ਤੇ ਇਸ ਮਤਲਬ ਲਗਭਗ ਸਭ ਕੁਝ ਸਾਡਾ ਵਿਆਹ ਰਾਜਮੰਦਿ ਨੇ ਸਭ ਕੁਝ ਹੋ ਗਿਆ ਸਰ ਤੇ ਉਸ ਤੋਂ ਬਾਅਦ ਸਾਨੂੰ ਪ੍ਰੋਡਕਸ਼ਨ ਲੈਟਰ ਵੀ ਮਿਲਿਆ ਜਗਾ ਇੱਕ ਤੇ ਆਪਾਂ 3 3 4 ਦਿਨ ਬਾਅਦ ਸਰ ਆਪਾਂ ਆਪਣੇ ਘਰੇ ਆ ਗਏ ਸੀਗੇ ਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ ਤੇ ਆਪਾਂ ਨਾ ਐਮਸੀ ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ ਆਟੋ ਪੇਪਰ ਦਾ ਬਾਰ ਨੰਬਰ ਕਿੰਨੇ ਦਾ ਹੈ 4 4 ਨੰਬਰ ਵਾਲਾ ਹਾਂਜੀ ਤੇ ਆਪਾਂ ਲੈਟਰ ਉਹਨੂੰ ਸੈਂਡ ਕਰਤਾ ਉਹ ਕਹਿੰਦਾ ਕੋਈ ਨਹੀਂ ਤੁਸੀਂ ਹੁਣ ਖੁਸ਼ੀ-ਖੁਸ਼ੀ ਰਹੋ ਮੈਂ ਸਾਰੀ ਗੱਲਬਾਤ ਹੋ ਗਈ ਹੈ ਤੁਸੀਂ ਟੈਨਸ਼ਨ ਨਾ ਲਓ ਕੋਈ ਇਦਾਂ ਦੀ ਵਾਰਦਾਤ ਨਹੀਂ ਹੁੰਦੀ ਹੁਣ ਤੇ ਉਸ ਤੋਂ ਬਾਅਦ ਫਿਰ ਪਾ ਰੈਨ ਲੱਭੇ ਮੈਨੂੰ ਚਲੋ ਹੁਣ 2 ਦਿਨ ਹੋ ਗਏ ਮੈਨੂੰ ਘਰ ਆਇਆ ਨੂੰ ਕੋਈ ਚੱਕਰ ਨਹੀਂ ਸੀਗਾ ਫਿਰ ਮੈਂ ਤੀਜੇ ਦਿਨ ਸਰ ਵਿਆਹ ਹੋਇਆ ਤੇ ਥੋੜਾ ਬੋਤਾ ਕਮਾਣਾ ਵੀ ਪੈਣਾ ਸੀ ਤੇ ਮੈਂ ਸੋਚਿਆ ਚਲੋ ਕੰਮ ਤੇ ਚੱਲ ਜਣੇ ਹਨਾ ਛੁੱਟੀ ਕਿਉਂ ਕਰਨੀ ਮੈਂ ਕੰਮ ਤੇ ਚੱਲ ਗਿਆ ਉਸੇ ਦਿਨ ਵਾਈਫ ਚਾਂਸ ਘਰੇ ਮੇਰੀ ਸਿਸਟਰ ਸੀਗੀ ਤੇ ਵਾਈਫ ਸੀਗੀ ਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ ਉਹ ਸੀਗੀ ਤੇ ਪੰਜੀ ਭਾਂਜੀ ਸੀਗੀ 6-7 ਸਾਲ ਦੀ ਉਹ ਵੀ ਘਰੇ ਸੀਗੇ ਤੇ ਉਸ ਤੋਂ ਬਾਅਦ ਫਿਰ ਇਹ ਇਹਦਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਟਲੋਂ ਆਇਆ ਪਿਆ। ਇਹਨੇ ਬਾਅਦ ਮੇਰੀ ਸਿਸਟਰ ਨੇ ਪੁੱਛਿਆ ਕਿ ਕੌਣ ਹੈ? ਉਹ ਬੋਲਦਾ ਮੈਂ ਕੋਟਲੋਂ ਆਇਆ ਪਿਆ ਉਹਨੇ ਫਾਰਮ ਫਰਮ ਦੂਰੋ ਦਿਖਾਈ ਫਾਈਲ ਫੋਲ ਦਿਖਾਈ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ ਮੇਰੀ ਵਾਈ ਪਿਛਲੇ ਕਮਰੇ 'ਚ ਸੀਗੀ ਇਹਨੂੰ ਪਤਾ ਨਹੀਂ ਸੀਗਾ ਹਨਾ ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਹਨਾ ਰਿਲੇਟਿਵ ਹੈ ਹਨਾ ਕੋਈ ਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਬਾਤ ਸੁਣੀ ਕਿ ਨਹੀਂ ਬਾਤ ਉਹਨਾਂ ਦੀ ਹੈ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ ਕਹਿੰਦੇ ਆ ਗਏ ਘਰੇ ਆਏ ਪਏ ਆ ਜਲਦੀ ਆ ਜਾਓ ਤੁਸੀਂ ਕੁਝ ਵੀ ਹੋ ਸਕਦਾ ਤੇ ਮੈਂ ਆ ਗਿਆ ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਕਿਉਰਟੀ ਗਾਰਡ ਪ੍ਰਾਈਵੇਟ ਤੇ ਉਹ ਤਾਂ ਚਲੋ ਮੈਂ ਦੂਰ ਸੀਗਾ ਦੂਰ ਨਹੀਂ ਸੀਗਾ ਥੋੜਾ ਲੱਗ ਗਈ ਸੀਗਾ ਤੇ ਮੈਂ ਜਲਦੀ ਪਹੁੰਚ ਗਿਆ ਜੇ ਬਾਜਾਂ ਸਨਾ ਪਹੁੰਚਦਾ ਕੁਝ ਵੀ ਹੋ ਸਕਦਾ ਸੀਗਾ ਉੱਥੇ ਤੇ ਉੱਥੇ ਜਿੱਦ ਹੀ ਮੈਂ ਪਹੁੰਚਿਆ ਉਹਨੇ ਮੇਰੀ ਸਿਸਟਰ ਉਹਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ 5-6 ਬੰਦੇ ਮਾਰ ਕੇ ਆਣੇ ਆ ਲਾਸਟ ਗੋਲ ਟਿਕ ਇਹਨਾਂ ਗੱਲ ਕੀਤੀ ਉਹ ਪੰਜ ਛੇ ਬੰਦੇ ਮਾਰ ਕੇ ਆਣੇ ਤਾਂ ਮੇਰੀ ਜਮਾਨ ਦੇ ਪੇਪਰ ਤਿਆਰ ਰੱਖਿਓ ਜਿੱਦਿ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ ਤੇ ਨਾਲ ਹੀ ਮੈਂ ਖੜਾ ਹੋਇਆ ਉਹਨੇ ਮੇਰੀ ਮੇਰੀ ਸਿਸਟਰ ਖੜੀ ਵੀ ਮੇਰੀ ਭੈਣ ਨੂੰ ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ ਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਤੇ ਮੇਰੀ ਉਹਨੇ ਫੋਨ ਖੋਲਿਆ ਮੇਰੀ ਸਿਸਟਰ ਦਾ ਉਸ ਤੋਂ ਬਾਅਦ ਫਿਰ ਤੇ ਮੁੜ ਕੇ ਫਿਰ ਉਹਨੇ ਜਿੱਦੇ ਤੱਕ ਕਮਰੇ ਨਾਲ ਹੀ ਉਹਨੇ ਪਿੱਛੇ ਤੇਜ਼ ਤਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਸਿਰਫ ਠੀਕ ਜਿਹਾੜਾ ਹੀ ਰਿਹਾ ਅੰਦਰ ਫਿਰ ਕੋਣ ਕੋਣੀ ਮਤਲਬ ਹੋ ਗਿਆ ਸਾਰੇ ਪਾਸੇ ਮਤਲਬ ਸਮਝ ਲਓ ਕਿ ਇੱਕ ਹਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਆਨੇ ਗਲੇ ਤੇ ਮਾਰਨ ਦੀ ਸਰ ਇਹ 11 ਸਵਾ 11 11:30 ਦੇ ਵਿੱਚ ਵਿੱਚ ਆਣ ਗਵਾਂਡ ਕੋਈ ਸਿਣਾਉਣ ਵਾਲਾ ਕੁਝ ਸਰ ਆਣ ਗਵਾਂਡ ਵੀ ਇੱਥੇ ਇੱਕ ਹਸਾਬ ਦਾ ਸੀਗੇ ਉੱਥੇ ਅੰਦਰ ਸਾਡੇ ਘਰ ਅੰਦਰ ਹੋਈ ਨਾ ਵਾਰਦਾਤ ਉਹ ਹਾਂਜੀ ਅੰਦਰ ਹੋਇਆ ਨਾ ਬਾਹਰ ਹੁੰਦਾ ਤਾਂ ਫਿਰ ਥੋੜੀ ਅਲੱਗ ਗੱਲ ਸੀ ਅੰਦਰ ਅੰਦਰ ਆ ਕੇ ਹਮਲਾ ਕੀਤਾ ਉਹਨੇ ਹਾਂਜੀ ਤੇ ਗੌਂਡ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀ ਜਦੋਂ ਆਪਾਂ ਬਾਹਰ ਗਿਆ ਉਸ ਤੋਂ ਬਾਅਦ ਪਤਾ ਲੱਗਾ ਆਪਾਂ ਆਪਣੀ ਮਤਲਬ ਉਹਨੂੰ ਔਖਾ ਸੁਖਾ ਸਾਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਜ ਭੇਜਦਾ ਸਾਰਿਆਂ ਨੂੰ ਫਿਰ ਮੈਂ ਕੁੰਡੀ ਉਹਨੂੰ ਅੰਦਰ ਥੋੜੀ ਦਿਰ ਉਹਦਾ ਹਿਾਰ ਫਾੜ ਫੂੜ ਕੇ ਅੱਜੇ ਦਿਵਾ ਕੇ ਸੀਸ ਕਾਲ ਦੀ ਟੈਂਸ਼ਨ ਨਾਲ ਗੱਲ ਕੀਤੀ ਵੀ ਸਾਡੇ ਜਿਹੜਾ ਵਾਰਦਾਤ ਹੋ ਗਈ ਤੁਸੀਂ ਹਮ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਣ ਲੇਵਾ ਹਮਲਾ ਇੱਕ ਤਾਂ ਮਰ ਵੀ ਜਾਂਦਾ ਸਾਡੇ ਤਾਂ ਐਮਸੀ ਜਿੰਮੇਵਾਰ ਸੀ ਗਲਤੀ ਲੈ ਅੰਦਰ ਐਮਸੀ ਨੇ ਸਰ ਮੌਕੇ ਦਾ ਆਪਾਂ ਬੁਲਾਇਆ ਸੀਗਾ ਉੱਥੇ ਉਹ ਆਇਆ ਸੀਗਾ ਐਮਸੀ ਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜਿਆਦੀ ਲੱਗੀ ਸੀਗੀ ਆਪਾਂ ਉਹਦਾ ਫੜ ਲਿਆ ਸੀਗਾ ਨੂੰ ਤੇ ਉਸ ਤੋਂ ਬਾਅਦ ਸਾਨੂੰ ਸੱਟ ਜੜ ਰਹੀ ਮੈਨੂੰ ਹਸਪੀਟਲ ਮੇਰੇ ਪਿਤਾ ਜੀ ਕਹਿੰਦੇ ਹਸਪੀਟਲ ਜਾ ਪਹਿਲਾਂ ਦਵਾਈ ਪੱਟੀ ਕਰਾ ਲਓ ਤੇ ਪਾ ਹਸਪੀਟਲ ਆ ਗਏ ਅੱਗੇ ਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨੂੰ ਥਾਣੇ ਲੈ ਕੇ ਚਲੀਓ ਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ ਕੀ ਨਹੀਂ ਹੋਇਆ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਇਆ ਸਰ 22 ਮਾਰਚ ਦਾ ਹੋਇਆ ਪਿਆ ਸਰ ਤੇ ਪੁਲਿਸ ਵਾਲੋ ਕੋਈ ਕਾਰਵਾਈ ਕੋਈ ਕੋਈ ਕਾਰਵਾਈ ਨਹੀਂ ਸਰ ਪੁਲਿਸ ਦਾ ਢਿੱਲਾ ਰਵਈਆ ਹੈ ਹਾਂਜੀ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਸਰ ਇਨਸਾਫ ਚਾਹੀਦਾ ਸਰ ਟਾਂਕੇ ਲੱਗੇ ਪਿਆ ਮੇਰੇ ਸਿਸਟਰ ਦੇ ਟਾਂਕੇ ਲੱਗੇ ਸਾਰੇ ਟਾਂਕੇ ਲੱਗੇ ਸਰ ਇਹ ਤਾਂ ਸਰ ਮਾਰਨ ਆਇਆ ਸੀਗਾ ਇਹਨੇ ਤਾਂ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ ਜੇ ਮੈਂ ਮੌਕੇ ਤੇ ਨਾਂ ਪੁੱਛਦਾ ਇਹਨੇ ਮਾਰ ਕੇ ਚੱਲ ਜਾਣਾਗਾ ਪਿੱਛੋਂ ਇਹ ਤਾਂ ਮੌਕੇ ਤੇ ਮੈਂ ਪੁੱਛ ਗਿਆ ਸਮਝ ਲਓ ਇੱਕ ਦੋ ਮਿੰਟ ਦੀ ਗੇਮ ਸੀਗੀ ਸਾਰੀ ਮੈਂ ਪੁੱਛ ਗਿਆ ਤਾਂ ਥੋੜਾ ਬਚਾਅ ਹੋ ਗਿਆ ਜੇ ਨਾਂ ਪੁੱਛਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ ਫਿਰ दारू ਬੜੀ ਪੀਤੀ ਸੀ ਚੱਕਰ ਇਹ ਜਿਹਾ दारू ਅੰਨਾ ਰੱਜਿਆ ਪਿਆਗਾ ਸਰ ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ ਉਹਨੇ ਮਾਰਨਾ ਸ਼ੁਰੂ ਕਰਤਾ ਉਹਨੇ ਦੇਖਿਆ ਨਹੀਂ ਅੱਗੇ ਛ ਤੇ ਪੁਲਿਸ ਦਾ ਟਿਲਰ ਰਵਈਆ ਹਨ ਜੀ ਹਾਂਜੀ ਠੀਕ ਹੈ ਹਾਂਜੀ ਕੀ ਕੀ ਨਾਮ ਆ ਤੁਹਾਡਾ ਔਰ ਜਿਹੜਾ ਹੈ ਜਿਹੜਾ ਫਾਰੇ ਦਾ ਕਰਾਬ ਕੀਤਾ ਜਾਂ ਧਰਨਾ ਲਾਇਆ ਪਿਆ ਕੀ ਕਰਾ ਮੇਰਾ ਨਾਮ ਸੁਖਦੇਵ ਰਾਜ ਹੈ ਮੈਂ 65 ਨੰਬਰ 2 ਤੋਂ ਤਲਵਾੜਾ ਦਾ ਵਾਸੀ ਹਾਂ ਸਾਡੇ ਮੁੰਡੇ ਨੇ ਕੋਟ ਮੈਰਿਜ ਕੀਤੀ ਸੀ ਕਦੋਂ ਕੀਤੀ ਸੀ ਇਹ 17 ਤਰੀਕ ਨੂੰ ਕੀਤੀ ਸਰ ਤੇ ਇਸ ਮਹੀਨੇ ਦੀ 17 ਤਰੀਕ ਨੂੰ ਤੇ ਇਹਨਾਂ ਨੇ ਲਾਵਾ ਫੇਰੇ ਵੀ ਸਰਟੀਫਿਕੇਟ ਹੈ ਉਹ ਵੀ ਲਿਆ ਹੋਇਆ ਹੈ ਮੈਂ ਲਾਵਾ ਫੇਰਾਂ ਦਾ ਤੇ ਕੋਰ ਦੀ ਪ੍ਰੋਟੈਕਸ਼ਨ ਵੀ ਜਿਹਨਾਂ ਨੂੰ ਮਿਲੇਗੀ ਸਾਰਾ ਕੁਝ ਹੋਇਆ ਪਿਆ ਆ ਤੇ ਇਹਨਾਂ ਨੇ ਇੱਥੇ 21 ਤਰੀਕ ਨੂੰ 20 ਤਰੀਕ ਨੂੰ ਸਾਡੇ ਕੋਲ ਇੱਥੇ ਆ ਗਏ ਆ ਇਹ ਮੈਰਿਜ ਕਰਾ ਕੇ ਅਸੀਂ ਵੀ ਨਾਲ ਹੀ ਸੀਗੇ ਜਦੋਂ ਮੈਰਿਜ ਹੋਈ ਜਣਾ ਲਾਵਾ ਫੇਰੇ ਕਰਾਏ ਆ ਅਸੀਂ ਮਾਪੇ ਦੋਨੇ ਅਸੀਂ ਨਾਲ ਹੀ ਸੀਗੇ ਤੇ ਜਦੋਂ ਇੱਥੇ ਆ ਗਏ ਆ ਉਸ ਤੋਂ ਬਾਅਦ ਚਲੋ ਮੜਾ ਮੋਟਾ ਹੁੰਦਾ ਇਨਿਆਂ ਦਾ ਵੀ ਚਲੋ ਕੋਈ ਚਾਹ ਪਾਣੀ ਜਾਂ ਕੁਝ ਵੀ ਖੁਸ਼ੀ ਹੁੰਦੀ ਆ ਸਾਰਿਆਂ ਨੂੰ ਪਰ ਸਾਡੀ ਖੁਸ਼ੀ ਵਿੱਚ ਭੰਗ ਪਾਇਆ ਗਿਆ ਕਿਸ ਨੇ ਪਾਇਆ ਔਰ ਜਿਹੜੀ ਕੋਰਟ ਦੀ ਪ੍ਰੋਟੈਕਸ਼ਨ ਆ ਉਹ ਤੁਸੀਂ ਥਾਣੇ ਦਿੱਤੀ ਸੀ ਸਰ ਥਾਣੇ ਉਹ ਕਹਿੰਦੇ ਔਨਲਾਈਨ ਚੜੀ ਹੋਈ ਆ ਔਨਲਾਈਨ ਆ ਜਾਂਦੀ ਆ ਸਰ ਦਿੱਕੀ ਹੋਈ ਆ ਔਨਲਾਈਨ ਹੈਗੀ ਆ ਉਹ ਤੇ ਉਹ ਕਹਿੰਦੇ ਸਾਡੀ ਵਕੀਲਾਂ ਨਾਲ ਉੱਥੇ ਕੋਰਟ ਵਿੱਚ ਗੱਲ ਹੋਈ ਸੀ ਕਿ ਤੁਹਾਡੀ ਇੱਕ ਜਾਂ ਦੋ ਦਿਨ ਦੇ ਵਿੱਚ ਨਾ ਤੁਹਾਡੀ ਔਨਲਾਈਨ ਥਾਣੇ ਦੇ ਵਿੱਚ ਪੁੱਛੀ ਜਾਣੀ ਆ ਅਸੀਂ ਐਸਐਚਓ ਸਾਹਿਬ ਨਾਲ ਵੀ ਮਿਲੇ ਸੀਗੇ ਜੀ ਉੱਥੇ ਸਾਡੀ ਗੱਲ ਹੋਈ ਸੀ ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਆ ਜਿਹੜੀ ਔਨਲਾਈਨ ਨੇ ਉਹ ਤਾਂ ਪੁੱਜ ਗਈ ਹੋਈ ਆ ਪਰ ਤੁਹਾਡੇ ਤੇਰੇ ਬੱਚੇ ਆ ਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ ਕਹਿੰਦੇ ਜਦ ਕਿ ਰਾਈਟਿੰਗ ਇਹ ਨਹੀਂ ਬਣ ਜਦੋਂ ਸਾਨੂੰ ਕੋਰ ਕਹਿੰਦਾ ਹੈ ਵੀ ਉਹਨੂੰ ਪ੍ਰੋਟੈਕਸ਼ਨ ਚ ਚੱਲੇ ਉੱਪਰ ਤਾਂ ਕੁਝ ਵੀ ਨਹੀਂ ਹੈਗਾ ਜੇ ਹਾਂਜੀ ਹਾਂਜੀ ਪੁਲਿਸ ਬਹਾਨੇ ਬਣਾ ਰਹੀ ਆ ਹਾਂਜੀ ਹਾਂਜੀ ਸਰ ਇਹ ਪੁਲਿਸ ਇੱਕ ਬਹਾਨੇ ਬਣਾ ਰਹੀ ਆ ਬਿਲਕੁਲ ਸਹੀ ਆ ਸਰ ਹਾਂਜੀ ਔਰ ਜਿਹੜੀ ਬਾਰਦਾਤ ਕੀਤੀ ਹੈ ਕੋਰ ਬੰਦਾ ਸੀ ਔਰ ਕਿਹਨੇ ਕੀਤੀ ਹੈ ਸਰ ਕਮਾਈ ਦੇਵੀ ਤੋਂ ਮਨੋਤ ਕੁਮਾਰ ਆ ਜੋ ਕਿ ਕੁੜੀ ਦਾ ਸਾਡੇ ਮੁੰਡੇ ਦੀ ਕੁੜੀ ਘਰ ਵਾਲੀ ਦਾ ਚਾਚਾ ਲੱਗਦਾ ਹੈ ਉਸ ਚਾਚੇ ਨੇ ਸਾਡੇ ਘਰ ਆਇਆ ਜਦਕਿ ਮੈਂ ਵੀ ਘਰ ਨਹੀਂ ਸੀ ਸਾਡੀ ਘਰ ਵਾਲੀ ਵੀ ਘਰ ਨਹੀਂ ਸੀ ਮੇਰੀ ਤੇ ਮੇਰਾ ਲੜਕਾ ਉਹ ਵੀ ਕੰਮ ਤੇ ਸੀਗਾ ਉਹ ਆਇਆ ਉਹਨੇ ਗੇਟ ਖੜਕਾਇਆ ਬਾਹਰ ਨਿਆਣੇ ਅੰਦਰ ਸੀ ਇਕੱਲੇ ਤੇ ਕੁੜੀ ਨੇ ਦਰਵਾਜ਼ਾ ਖੋਲਿਆ ਦਰਵਾਜ਼ਾ ਨਹੀਂ ਖੋਲਿਆ ਮਤਲਬ ਬਾਹਰ ਆਈ ਉਹਨੇ ਪੁੱਛਿਆ ਹਾਂ ਜੀ ਅੰਕਲ ਜੀ ਕੌਣ ਆ ਤੁਸੀਂ ਉਹ ਕਹਿੰਦਾ ਮੈਂ ਕੋਰਟ ਤੋਂ ਆਇਆ ਤੇ ਮੈਨੂੰ ਵਕੀਲ ਮੈਂ ਵਕੀਲ ਹਾਂ ਮੈਂ ਕੋਰਟ ਤੋਂ ਆਇਆਗਾ ਤੇ ਮੈਂ ਕੋਈ ਕਾਰਵਾਈ ਕਰਨੀ ਆ ਕੁੜੀ ਦੀ ਪੁੱਛਗਿੱਛ ਕਰਨੀ ਆ ਵੀ ਉਹ ਰਾਜੀ ਹੈ ਜੀ ਐ ਵਿਆਹ ਵਾਸਤੇ ਜਾਂ ਨਹੀਂ ਸਾਡੇ ਬੱਚੇ ਭਲੇਖੇ ਦੇ ਵਿੱਚ ਰਹਿ ਗਏ ਉਹਨਾਂ ਨੂੰ ਨਹੀਂ ਪਤਾ ਲੱਗਿਆ ਉਹਨਾਂ ਨੇ ਕੁੰਡੀ ਖੋਲ ਦਿੱਤੀ ਆ ਉਹ ਅੰਦਰ ਆ ਕੇ ਬੈਠੇ ਆ ਉਹਨਾਂ ਨੇ ਆਪਣਾ ਬੈਗ ਖੋਲਿਆ ਕੋਈ ਫਾਈਲ ਬਾਹਰ ਰੱਖੀ ਆ ਨਿਆਣੇਂ ਵਿਸ਼ਵਾਸ ਕਰ ਲਿਆ ਚਲੋ ਵੀ ਫਾਈਲ ਕੋਈ ਵੀ ਕਾਗਜ਼ ਪੱਤਰ ਲੈ ਕੇ ਆਏ ਆ ਤੇ ਜਦੋਂ ਉਹ ਗੱਲ ਕਰਦੇ ਸੀਗੇ ਜਿਹੜੀ ਸਾਡੀ ਬੋਟੀ ਸੀਗੀ ਉਹ ਪਿੱਛੇ ਬੈਠੀ ਹੋਈ ਸੀ ਪਿਛਲੇ ਕਮਰੇ ਚ ਉਹਨੇ ਆਵਾਜ਼ ਸੁਣੀ ਵੀ ਇਹ ਸ਼ਾਇਦ ਮੇਰੇ ਪਾਪਾ ਦੀ ਆਵਾਜ਼ ਆ ਇਹ ਜਦੋਂ ਉਹਨਾਂ ਨੇ ਇੰਨੀ ਗੱਲ ਸੁਣੀ ਮੇਰੇ ਪਾਪਾ ਦੀ ਆਵਾਜ਼ ਆ ਤਾਂ ਉਹਨੇ ਆਪਣੇ ਘਰ ਵਾਲੇ ਨੂੰ ਮੇਰੇ ਲੜਕੇ ਨੂੰ ਅਮਰਦੀਪ ਸਿੰਘ ਨੂੰ ਫੋਨ ਕੀਤਾ ਉਹ ਉਸ ਵੇਲੇ ਕੰਮ ਤੇ ਸੀਗਾ ਤੇ ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਉਹਨਾਂ ਨੇ ਇਹ ਕਿਹਾ ਵੀ ਮੇਰੇ ਪਾਪਾ ਜੀ ਆਏ ਆ ਤੇ ਉਹ ਆ ਗਏ ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਫੋਨ ਆ ਗਿਆ ਮੈਂ ਤਾਂ ਮੇਰੀ ਘਰੇ ਵਾਲੀ ਦੋਨੇ ਇਕੱਠੇ ਸੀਗੇ ਤੇ ਫੋਨ ਆਇਆ ਵੀ ਕੋਰਤ ਤੋਂ ਕੋਈ ਆਇਆ ਹੈਗਾ ਸਾਡੀ ਕੁੜੀ ਨੇ ਫੋਨ ਕੀਤਾ ਹੈਗਾ ਤੇ ਅਸੀਂ ਤਾਂ ਹੁਣ ਚਲੋ ਲੇਟ ਹੀ ਪੁੱਜਣਾ ਸੀਗਾ ਸਾਨੂੰ ਕੀ ਪਤਾ ਸੀਗਾ ਕੀ ਚੱਕਰੀ ਤਾਂ ਇਹ ਵੀ ਉਸੇ ਵੇਲੇ ਪੁੱਜ ਜਾਂਦੇ ਤੇ ਸਾਡਾ ਲੜਕਾ ਜਦੋਂ ਹਜੇ ਨਹੀਂ ਆਇਆ ਸੀਗਾ ਤੇ ਗੱਲਬਾਤ ਕਰਦੇ ਪਏ ਸੀਗੇ ਲੜਕਾ ਸਾਡਾ ਅੰਦਰ ਜਾ ਕੇ ਬੈਠਿਆ ਉਹਨੇ ਵੀ ਪਹਿਲੀ ਵਾਰ ਦੇਖਿਆ ਉਹਨੂੰ ਜਿਹੜਾ ਨਹੀਂ ਦੇਖਿਆ ਸੀਗਾ ਸਾਨੂੰ ਨਹੀਂ ਪਤਾ ਇਸ ਗੱਲ ਦਾ ਉਹੀ ਬੈਠਿਆ ਉੱਥੇ ਗੱਲਬਾਤ ਹੋਈ ਆ ਤੇ ਫੇ ਉਹਨੇ ਕਿਹਾ ਜਦੋਂ ਉਹ ਲੱਟਾ ਸਾਡੇ ਉੱਥੇ ਆ ਕੇ ਬਹਿ ਗਿਆ ਨਾ ਫੇ ਉਹਨੇ ਕਿਹਾ ਕਹਿੰਦਾ ਕੁੜੀ ਨੂੰ ਬੁਲਾਓ ਉਹ ਚਾਚੇ ਨੇ ਕਿਹਾ ਨਾ ਕੁੜੀ ਨੂੰ ਬੁਲਾਓ ਤੇ ਕੁੜੀ ਬਾਹਰ ਆਈ ਆ ਕੁੜੀ ਨੇ ਉਹਦੇ ਪੈਰੀ ਹੱਥ ਲਾਇਆ ਆਪਣੇ ਚਾਚੇ ਦੇ ਤੇ ਬਸ ਉਹ ਬਹਿ ਗਏ ਆ ਤੇ ਉਹ ਚਾਚੇ ਨੇ ਆਪਣੀ ਜੇਬ ਚੋਂ ਫੋਨ ਕੱਢਿਆ ਫੋਨ ਤੇ ਇੱਕ ਗੱਲ ਕਹੀ ਆ ਉਹਨੇ ਕਹਿੰਦਾ ਅੱਜ ਮੈਂ 4-5 ਬੰਦੇ ਮਾਰ ਕੇ ਆਣੇ ਆ ਤੇ ਮੇਰੀ ਪਿੱਛੇ ਉਹ ਹੀ ਪਲੈਨਿੰਗ ਬਣਾ ਕੇ ਆਇਆ ਪਿਆਸ ਹਾਂਜੀ ਹਾਂਜੀ ਪੂਰੀ ਪਲੈਨਿੰਗ ਸੀ ਰੈਕੀ ਕੀਤੀ ਗਈ ਸਭ ਕੁਝ ਕੀਤਾ ਗਿਆ ਤੇ ਕਿੱਦਾਂ ਦੇ ਹਾਲਤ 'ਚ ਸੀ ਉਹ ਜਿਹੜਾ ਬੰਦਾ ਬਾਰਦਾਤ ਕਰਕੇ ਗਿਆ ਸ਼ਰਾਬ ਪੀਂਹ ਕਹਿੰਦੇ ਉਹ ਹਾਲਤ 'ਚ ਸੀਗਾ ਮੈਂ ਕਹਾ ਸਰ ਜੀ ਪੂਰਾ ਕਹਿੰਦੇ ਨਸ਼ਾ ਕੀਤਾ ਹੋਇਆ ਸੀ ਉਹਨੇ ਸ਼ਰਾਬ ਪੀਤੀ ਹੋਈ ਜੀ ਪਨੇ ਕਾਦਾ ਕਦਰ ਨਸ਼ਾ ਕੀਤਾ ਹੋਇਆ ਸੀ ਸਰ ਜੀ ਉਹਨੇ ਤੇ ਜਦੋਂ ਮੁੰਡਾ ਸਾਡਾ ਉੱਥੇ ਬੈਠਾ ਜਦੋਂ ਕੁੜੀ ਆਈ ਆ ਜਦੋਂ ਉਹਨੇ ਫੋਨ ਕੀਤਾਗਾ ਉਸ ਤੋਂ ਬਾਅਦ ਉਹਨੇ ਬੈਗ ਖੁੱਲਾ ਸੀਗਾ ਉਸਨੇ ਬੈਗ ਵਿੱਚੋਂ ਆਪਣਾ ਇੱਕ ਹਥਿਆਰ ਕੱਢਿਆ ਬੜਾ ਤੇਜਦਾਰ ਜਿਹੜਾ ਨੇਪਾਲੀ ਆਰਮੀ ਦੇ ਵਿੱਚ ਹੁੰਦਾ ਹੈ ਨਾ ਹੁਰਕਰੀ ਬੋਲਦੇ ਆ ਉਹਨੂੰ ਪਨੇ ਕੀ ਬੋਲਦੇ ਸਰ ਉਹ ਕੱਢਿਆ ਉਹਨੇ ਉਹ ਕੱਢ ਕੇ ਜੋ ਲੱਗਾ ਕਮਾਣ ਉਹ ਕਦੀ ਕਿਸੇ ਦੇ ਮਾਰੇ ਕਦੀ ਕਿਸੇ ਦੇ ਮਾਰੇ ਉਹ ਮੁੰਡੇ ਨੇ ਬੇਚਾਰਾ ਬਚਾ ਕੀਤਾ ਪਰ ਬਚਾਅ ਨਹੀਂ ਹੋ ਜਾਗਾ ਮੁੰਡਾ ਖਾਲੀ ਅਸੀਂ ਕਰ ਨਹੀਂ ਸੀਗੇ ਅਸੀਂ ਕਰ ਨਹੀਂ ਸੀਗੇ ਸਰ ਨਹੀਂ ਸਕੇ ਅੱਛਾ ਜੀ ਇਹ ਤੁਹਾਨੂੰ ਕਿਤਾ ਆ ਕੇ ਜਿੱਤਾ ਜੀ ਤੁਸੀਂ ਆਏ ਆ ਕਰ ਕਿਦਾਂ ਦੇ ਹਾਲਾਤ ਜੀ ਮਿਲੇ ਜਿਹੜੇ ਸਾਡੇ ਖੂਨੋਂ ਖੂਨ ਹਲਤਪਤ ਹੋਏ ਪਏ ਜਗੇ ਸਾਡਾ ਮੁੰਡਾ ਹੀ ਸੀਗਾ ਉਸ ਵੇਲੇ ਸਾਨੂੰ ਮੌਕੇ ਤੇ ਮਿਲਿਆ ਬਾਕੀ ਤਾਂ ਸਾਨੂੰ ਕੋਈ ਮਿਲਿਆ ਨਹੀਂ ਉੱਥੇ ਵੀ ਫਿਰ ਤੁਸੀਂ ਹਸਪੀਟਲ ਤੱਕ ਕਿਦਾਂ ਪਹੁੰਚਾਇਆ ਹੋਸਪੀਟਲ ਸਰ ਜਦੋਂ ਕੋਰਟ ਤੋਂ ਸਾਨੂੰ ਫੋਨ ਆਇਆ ਸੀ ਨਾ ਅਸੀਂ ਚੱਡੇ ਐਮਸੀ ਨੂੰ ਫੋਨ ਕੀਤਾ ਸੀਗਾ ਅਸੀਂ ਕਿਹਾ ਵੀ ਐਮਸੀ ਸਾਹਿਬ ਵੀ ਸਾਨੂੰ ਕੋਈ ਕੋਰ ਦਾ ਫੋਨ ਆਇਆ ਜੇ ਕੋਈ ਸਾਡੇ ਘਰ ਆਇਆ ਪਿਆ ਤੇ ਵੀ ਕੋਈ ਕੋਰ ਤੋਂ ਬੰਦਾ ਆਇਆ ਤੇ ਤੁਸੀਂ ਵੀ ਆ ਜਾਓ ਚੱਡਾ ਸਾਹਿਬ ਵੀ ਸਾਡੇ ਕੋਲ ਉਸ ਵੇਲੇ ਆ ਗਏ ਜਦੋਂ ਅਸੀਂ ਘਰ ਪੁੱਜੇ ਹਾਂ ਜਦੋਂ ਅਸੀਂ ਘਰ ਪੁੱਜੇ ਹਾਂ ਤੇ ਜਿਹੜਾ ਉਹ ਬੰਦਾ ਸੀਗਾ ਨਾ ਸਾਡੇ ਕੋਠਾ ਟੱਪ ਕੇ ਥੱਲੇ ਛਾਲ ਮਾਰੀ ਸਾਨੂੰ ਮੈਨੂੰ ਤਾਂ ਕੋਈ ਸਮਝ ਨਹੀਂ ਆਜੀ ਮੈਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੈ ਕੌਣ ਹੈ ਕੌਣ ਨਹੀਂ ਹੈਗਾ ਮੁੰਡਾ ਕਹਿੰਦਾ ਪਿਆ ਅਸੀਂ ਫੜ ਲਓ ਫੜ ਲਓ ਮੈਨੂੰ ਕੋਈ ਸਮਝ ਨਹੀਂ ਆਜੀ ਜਿਹੜਾ ਐਮਸੀ ਚੱਡਾ ਆਇਆ ਫਿਰ ਉਹਨੇ ਕੀ ਵਿਆਖਿਆ ਨੂੰ ਕਿਹਾ ਜਿਹਨੇ ਬਾਰਦਾਤ ਕੀਤੀ ਉਹ ਜਾ ਉਹਨੂੰ ਪਹਿਲਾਂ ਜਾਣਦਾ ਹੋਊਗਾ ਜਾਂ ਕੀ ਗੱਲ ਵਾਸਤੇ ਸਾਨੂੰ ਇਸ ਗੱਲ ਦਾ ਪਤਾ ਨਹੀਂਗਾ ਤੇ ਮੈਂ ਵੀ ਇਹ ਕਹਿ ਬੈਠਿਆ ਵੀ ਚਲੋ ਵੀ ਕਿਤੇ ਮੈਨੂੰ ਨਹੀਂ ਪਤਾ ਵੀ ਬੱਡ ਇਹਨੇ ਬੰਦੇ ਵੱਢ ਦਿੱਤੇ ਆ ਜਾਂ ਕੀ ਕਰ ਦਿੱਤਾਗਾ ਮੈਨੂੰ ਨਹੀਂ ਪਤਾ ਸੀਗਾ ਮੈਂ ਅਜੇ ਅਣਜਾਣ ਸੀ ਤੁਸੀਂ ਅੰਦਰ ਜਾ ਕੇ ਨਹੀਂ ਸੀ ਮੈਂ ਨਹੀਂ ਦੇਖਿਆ ਸੀਗਾ ਤੇ ਮੁੰਡਾ ਸੀਗਾ ਬਾਹਰ ਮੈਂ ਧਿਆਨੀ ਮਾਰਿਆ ਮੁੰਡਾ ਕਹਿੰਦਾ ਫਾਲੋ ਫਾਲੋ ਮੈਂ ਕਿਹਾ ਪਤਾ ਨਹੀਂ ਉਦਾਂ ਮਾਰੀ ਮੋਟੀ ਲੜਾਈ ਹੋਈ ਹੋਣੀ ਹੈ ਮੈਨੂੰ ਨਹੀਂ ਪਤਾ ਸੀਗਾ ਮੈਂ ਐਮਸੀ ਨੂੰ ਮੈਂ ਕਿਹਾ ਲਾਇਓ ਜਰੀ ਇਹਨੇ ਮਾਰ ਦੇਣਾਗਾ ਜਾਂ ਕਿ ਐਮਸੀ ਨੂੰ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ ਉਹਦੀ ਵੀ ਐਮਸੀ ਨੇ ਬਹੁਤ ਵੱਡੀ ਗਲਤੀ ਕੀਤੀ ਆਪਣੇ ਨਾਲ ਤਾਂ ਤੁਸੀਂ ਲੈ ਗਏ ਠੀਕ ਆ ਜੇ ਲੜਾਈ ਝਗੜਾ ਹੋਇਆ ਉਹਨੂੰ ਪੁੱਛੋ ਕੀ ਗੱਲ ਹੋਈ ਬੰਦੇ ਨੂੰ ਪੁੱਛੋ ਕੀ ਕੀਤਾ ਤੂੰ ਕੀ ਗੱਲ ਹੋਈ ਆ ਉਹਨੂੰ ਵੀ ਫੇ ਥਾਣੇ ਲੈ ਕੇ ਆਓ ਤੁਸੀਂ ਆਪਣੇ ਘਰ ਬਿਠਾ ਲਿਆ ਤੁਸੀਂ ਕੀ ਪਤਾ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੋਨ ਕਿੱਦਾਂ ਜਾਂ ਉਹਨੇ ਫੋਨ ਕਰਾਇਆ ਵੀ ਮੈਨੂੰ ਆ ਕੇ ਲੈ ਜਾਓ ਉਹ ਬੰਦਾ ਫਰਾਰ ਹੋ ਗਿਆ ਉਤੋਂ ਠੀਕ ਜਿੱਦਾਂ ਦਾ ਦੋਸ਼ੀ ਉਹ ਸੀ ਉਹਦਾ ਉਹਦਾ ਤਾਂ ਦੋਸ਼ੀ ਜੇ ਐਮਸੀ ਸੋਚਿਆ ਜਾਵੇ ਉਹੀ ਸ਼ਹਿ ਦੇਣ ਵਾਲਾ ਜਿਹੜਾ ਉਹਨੂੰ ਲੈ ਗਿਆ ਜਾ ਉਤੋਂ ਗੁੰਮਾ ਕਰਕੇ ਲੈ ਗਿਆ ਠੀਕ ਬਿਲਕੁਲ ਸਹੀ ਆ ਸਰ ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ ਉਹ ਦੋਸ਼ੀ ਦੇ ਖਿਲਾਫ ਤਾਂ ਹੋਣੀ ਚਾਹੀਦੀ ਹੈ ਕਾਰਵਾਈ ਔਰ ਜਿਹੜਾ ਉਹਨੂੰ ਬਚਾ ਕੇ ਲੈ ਕੇ ਗਿਆ ਉਹਦੇ ਖਿਲਾਫ ਕੀ ਤੁਸੀਂ ਮੰਗ ਕਰਦੇ ਹੋ ਉਹਦੇ ਵਾਸਤੇ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਹੋਣੀ ਚਾਹੀਦੀ ਹੈ ਫਿਰ ਕਿਉਂ ਉਹਨਾਂ ਨੇ ਵੀ ਉਹਨਾਂ ਨੇ ਵੀ ਇਨਵੋਲਵ ਹੋਏ ਉਹਨਾਂ ਨੇ ਫਰਾਰ ਕਰਤਾ ਦੀ ਥਾਣੇ ਲੈ ਆਓ ਜੋ ਆਪਣੇ ਕੋਲ ਚਲੋ ਤੁਹਾਨੂੰ ਜੇ ਦਿੱਤਾ ਤੁਸੀਂ ਆਪਣੇ ਕੋਲ ਰੱਖੋ ਉਹਨੂੰ ਆਪਣੀ ਕਸਟਡੀ ਦੇ ਵਿੱਚ ਰੱਖੋ ਬਿਲਕੁਲ ਕੋਈ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਐਡੀ ਵੱਡੀ ਵਾਰਦਾਤ ਹੋ ਗਈ ਹੈ ਚਲੋ ਉਹ ਤਾਂ ਮਨੋ ਕੁੜੀ ਮੁੰਡੇ ਦਾ ਚਲੋ ਉਹਨਾਂ ਦਾ ਉਸ ਸੀਗਾ ਜਾਂ ਕੁਛ ਨਹੀਂ ਤੁਹਾਡੇ ਮੇਰੇ ਖਿਆਲ ਨਾਲ ਕੁੜੀ ਦੇ ਵੀ ਪਰਿਵਾਰ ਦਾਤ ਹੋਈ ਆ ਉਹਦੇ ਵੀ ਸਿਰ ਤੇ ਜਿਹੜੀ ਬਾਰਦਾਤ ਹੋਈ ਆ ਉਹ ਤੁਸੀਂ ਉਹਨੂੰ ਕਿਦਾਂ ਲੈਨੇ ਸਰ ਉਹ ਤਾਂ ਬਹੁਤ ਗੰਭੀਰ ਸਮੱਸਿਆ ਆ ਉਹਦਾ ਕਿਉਂ ਸਿਰ ਤੇ ਲੱਗੀ ਹੋਈ ਆ ਉਹਦੀ ਐਮ ਆਰ ਆਈ ਵੀ ਸਭ ਕੁਝ ਹੋ ਗਿਆ ਪਰ ਜੋ ਵੀ ਕੰਡੀਸ਼ਨ ਹੈਗੀ ਕੰਡੀਸ਼ਨ ਸਹੀ ਹੈ ਨਹੀਂਗੀ ਪੁਲਿਸ ਪ੍ਰਸ਼ਾਸਨ ਨਾਲ ਉਹ ਕਿੱਦਾਂ ਦਾ ਤੁਹਾਨੂੰ ਇੱਥੇ ਹੰਗਾਰਾ ਮਿਲ ਰਿਹਾ ਜਿਹੜਾ ਤੁਸੀਂ ਅੱਜ ਬੈਠੇ ਪਏ ਮੈਂ ਕਿਹਾ ਪੁਲਿਸ ਦੀ ਇੱਥੇ ਦੀ ਪੁਲਿਸ ਇੰਨੀ ਮਾੜੀ ਆ ਨਾ ਇੱਕ ਵੀ ਸੁਣਵਾਈ ਨਹੀਂ ਕੀਤੀ ਸਾਡੇ ਤੇ ਦਬਾਅ ਪਾਉਂਦੇ ਪਏ ਕੋਈ ਨਹੀਂ ਰਾਜ ਨਹੀਂ ਦਬਾਅ ਦੇਣਾ ਇੱਥੇ ਜਿਹੜਾ ਇਹ ਬਾਰਦਾਤ ਇਹ ਅੱਜ ਤੀਜਾ ਚੌਥਾ ਚੌਥਾ ਦਿਨ ਹੋਣਾ ਸਰ ਜੀ ਅਜਾ ਹਾਂ ਵੀ ਤੁਹਾਡੀ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਹੋ ਰਹੀ ਸਰ ਇੱਥੇ ਜੇ ਕਾਰਵਾਈ ਨਾ ਇੱਥੇ ਕੀਤੀ ਗਈ ਫਿਰ ਤੁਸੀਂ ਕੀ ਅਗਲੀ ਕਾਰਵਾਈ ਕਰਨੀ ਹੈ ਇਹੀਂ ਤੇ ਐਸਐਸਪੀ